ਨੁਕਸਾਨ ਜੀ ਆਪਣੇ ਚਾਰ ਬ੍ਰਦਰ ਆ ਜੀ, ਫਾਦਰ ਹੋਣੀ ਤੇ ਬਾਰਾਂ ਕਿੱਲੇ ਜ਼ਮੀਨ ਆਪਣੀ।
ਹਾਂਜੀ ਹਾਂਜੀ,
ਹਾਂਜੀ, ਤੇਈ 'ਚ ਵੀ ਨੁਕਸਾਨ ਤੇ ਇਸ ਵਾਰੀ ਵੀ ਨੁਕਸਾਨ ਆ ਜੀ।
ਠੀਕ ਹੈ ਜੀ।
ਤੇ ਅਜੇ ਤੱਕ ਵੀ ਕੋਈ ਕਣਕ ਜਿਹੜੀ ਨੀਵੀਆਂ ਪੈਲੀਆਂ ਤੋਂ ਅਜੇ ਵੀ ਬੀਜਣ ਦੀ ਕੋਈ ਮਹੀਨਾ ਆਸ ਨਹੀਂ ਹੈਗੀ।
ਹਾਂਜੀ, ਧੰਨਵਾਦ ਕਰਨਾ ਚਾਹੋਗੇ ਯੂਨਾਈਟਿਡ ਸਿੱਖਸ ਦਾ?
ਹਾਂਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਾਰੇ ਭਰਾਵਾਂ ਦਾ ਤੇ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੇ, ਇਦਾਂ ਹੀ ਲੋੜਵੰਦਾਂ ਦੀ ਮਦਦ ਕਰਦੇ ਰਹਿਣ ਜੀ।
ਧੰਨਵਾਦ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲਗਾਤਾਰ ਸੇਵਾਵਾਂ ਜਾਰੀ, ਯੂਨਾਈਟਿਡ ਸਿੱਖਸ ਵੱਲੋਂ ਅੱਜ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਬਾਈ ਗੁਰਪ੍ਰੀਤ ਸਿੰਘ ਸੇਖੋਂ ਆਏ ਇੱਥੇ, ਬਾਕੀ ਹੋਰ ਅ, ਵੀਰ ਜੀ ਸਰਪੰਚ ਸਾਹਿਬ ਹੈਗੇ ਆ, ਜਗਮੀਤ ਸਿੰਘ ਜੀ ਹੈਗੇ ਆ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੇਵਾਵਾਂ ਕੀਤੀਆਂ ਜਾ ਰਹੀਆਂ ਸਰ, ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਸਭ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਯੂਨਾਈਟਿਡ ਸਿੱਖ ਸੰਸਥਾ ਵਾਲੇ ਜਿਹੜੇ ਵੀਰ ਆ, ਵੀਰ ਜੀ ਹੋਣੀ ਆ, ਵੀਰ ਜੀ ਹੋਣੀ ਆ, ਇਹਨਾਂ ਨੇ ਮਤਲਬ ਨਿਰੰਤਰ ਸੇਵਾ ਜਾਰੀ ਰੱਖੀ ਆ ਤੇ ਅਸੀਂ ਕਾਮਨਾ ਕਰਦੇ ਹਾਂ ਮਹਾਰਾਜ ਅੱਗੇ ਕਿ ਇਹਨਾਂ ਦੀ ਚੜ੍ਹਦੀ ਕਲਾ ਕਰੇ ਤੇ ਆਪਦੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰ ਹੋਣਾਂ ਦੀ ਵੱਧ ਤੋਂ ਵੱਧ ਸਾਨੂੰ ਬਾਂਹ ਫੜਨੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਵਾਹਿਗੁਰੂ ਜੀ।
ਹਾਂਜੀ ਵੀਰ ਜੀ।
ਅਸੀਂ ਧੰਨਵਾਦ ਕਰਦੇ ਹਾਂ ਵੀਰ ਗੁਰ ਗੁਰਪ੍ਰੀਤ ਸੇਖੋਂ ਜੀ ਦਾ, ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਵਿੱਚੋਂ ਆਣ ਕੇ ਇੱਥੇ ਜਿਹੜੀ ਹੜ੍ਹ ਪੀੜਤਾਂ ਲਈ ਇੱਕ ਮਦਦ ਕੀਤੀ ਜਾ ਰਹੀ, ਉਹਨਾਂ ਦੇ ਵਿੱਚ ਉਹਨਾਂ ਨੇ ਆਪਦਾ ਹਿੱਸਾ ਪਾਇਆ।
ਹਾਂਜੀ
ਸਾਡੀ ਯੂਨਾਈਟਿਡ ਸਿੱਖ ਦੀ ਟੀਮ ਤਹਿ ਦਿਲੋਂ ਇਹਨਾਂ ਦਾ ਧੰਨਵਾਦੀ ਆ ਤੇ ਅਸੀਂ ਧੰਨਵਾਦੀ ਆ ਉਹਨਾਂ ਹੜ੍ਹ ਪੀੜਤਾਂ ਦੇ ਜਿਹੜੇ ਇਹਨਾਂ ਜਿਹੜੀ ਸੇਵਾ ਲੈਣ ਵਾਸਤੇ, ਡੀਜ਼ਲ ਦੀ ਸੇਵਾ ਲੈਣ ਵਾਸਤੇ ਆਏ ਸੀ, ਉਹਨਾਂ ਦਾ ਧੰਨਵਾਦ। ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਹਾਂਜੀ
ਦੇਖੋ ਜੀ, ਇਹ ਯੂਨਾਈਟਿਡ ਸਿੱਖ ਸੰਸਥਾ ਵੱਲੋਂ ਜੋ ਜਦੋਂ ਦਾ ਪਾਣੀ ਆਇਆ ਉਸ ਤੋਂ ਸਮੇਂ ਤੋਂ ਲੈ ਕੇ ਅੱਜ ਤੱਕ ਬੜੀ ਨਿਰੰਤਰ ਸੇਵਾ ਕੀਤੀ ਜਾ ਰਹੀ ਆ, ਜਿਨ੍ਹਾਂ ਵਿੱਚ ਅੱਜ ਤੁਸੀਂ ਦੇਖਿਆ ਕਿ ਮੇਰੇ ਪਿੰਡ, ਮੇਰੇ ਪੰਪ ਤੇ ਅੱਜ ਇਸ ਪਹੁੰਚੇ ਮੇਰੇ ਵੱਡੇ ਬਾਈ ਗੁਰਪ੍ਰੀਤ ਸੇਖੋਂ ਜੀ ਪਹੁੰਚੇ ਨੇ ਇਸ ਸੇਵਾ ਵਿੱਚ ਹਿੱਸਾ ਪਾਉਣ ਵਾਸਤੇ।
ਹਾਂਜੀ ਹਾਂਜੀ।
ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਯੂਨਾਈਟਿਡ ਸਿੱਖ ਸੰਸਥਾ ਦਾ ਸਹਿਯੋਗ ਕੀਤਾ ਤੇ ਸਾਡੇ ਇਲਾਕੇ ਦੀ ਇਹਨਾਂ ਬਾਂਹ ਫੜੀ ਆ। ਸੋ ਇਹਨਾਂ ਨੂੰ ਇੱਥੇ ਵੀ ਆਉਣ ਤੇ ਜੀਓ ਆਖਦੇ ਹਾਂ ਤੇ ਧੰਨਵਾਦ ਕਰਦੇ ਹਾਂ।
ਅ, ਬਾਬਾ ਜੀ ਕੀ ਨਾਂ ਜੀ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ, ਪਿੰਡ ਕਿਹੜਾ ਜੀ?
ਨਿਆਮ ਵਾਲਾ।
ਅੱਜ ਯੂਨਾਈਟਿਡ ਸਿੱਖਸ ਵੱਲੋਂ ਜਿਹੜੀ ਤੇਲ ਦੀ ਸੇਵਾ ਕੀਤੀ ਗਈ ਹੈ, ਡੀਜ਼ਲ ਦੀ ਸੇਵਾ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਬਹੁਤ ਉਪਰਾਲਾ।
ਤੇ ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ ਆਪਣਾ?
ਨੁਕਸਾਨ ਤਾਂ ਵਾਹਵਾ ਹੋ ਗਿਆ ਜੀ, ਬਾਰਾਂ ਬਾਰਾਂ ਕਿੱਲੇ ਥਾਂ ਝੋਨਾ ਸਾਰਾ ਡੁੱਬਦਾ।
ਅੱਛਾ ਜੀ, ਅੱਛਾ ਜੀ। ਤੇ ਅੱਜ ਡੀਜ਼ਲ ਮਿਲਿਆ, ਖੁਸ਼ ਹੋ ਜੀ? ਜਿੰਨਾ ਕਿ ਚਲੋ ਪਰਮਾਤਮਾ ਨੇ ਕੀਤਾ ਜੀ।
ਹਾਂ ਜੀ, ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ।
ਹਾਂਜੀ ਹਾਂਜੀ, ਹਾਂ ਠੀਕ ਹੈ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਯੂਨਾਈਟਿਡ ਸਿੱਖਸ ਵੱਲੋਂ ਤੇ ਬਾਈ ਅ, ਸਰਪੰਚ ਸਾਹਿਬ ਵੱਲੋਂ ਤਾਂ ਜਗਮੀਤ ਸਿੰਘ ਵੱਲੋਂ ਜਿਹੜਾ ਲਗਾਤਾਰ ਸੇਵਾਵਾਂ ਚੱਲ ਰਹੀਆਂ ਹੈਗੀਆਂ, ਤਾਂ ਚੱਲਦੀ ਹੋਈ ਵੀਡੀਓ ਜਰੂਰ ਸ਼ੇਅਰ ਕਰਨਾ। Sadi Dharti Sade Lok ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।